ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰੋ ਸਿਆਪਾ ਹਾਏ ਹਾਏ! ਹਾਏ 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 ਹਾਏ! ਕਰੋ ਸਿਆਪਾ ਹਾਏ ਹਾਏ! ਹਾਏ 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 ਹਾਏ! ਗਊ ਹੱਤਿਆ ਬੰਦ ਕਰੋ! ਬੰਦ ਕਰੋ, ਬੰਦ ਕਰੋ! ਗਊ ਹੱਤਿਆ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਐਸਐਚਓ ਮੁਰਦਾਬਾਦ! ਸਮਰਾਲਾ ਐਸਐਚਓ ਮੁਰਦਾਬਾਦ! ਧੱਕਾਸ਼ਾਹੀ ਨਹੀਂ ਚਲੇਗੀ। ਹਿੰਦੂਆਂ ਨਾਲ ਧੱਕਾਸ਼ਾਹੀ ਨਹੀਂ ਚਲੇਗੀ। ਹਿੰਦੂਆਂ ਨਾਲ ਧੱਕਾਸ਼ਾਹੀ
ਨਹੀਂ ਚਲੇਗੀ। ਐਸਐਚਓ ਸਮਰਾਲਾ ਮੁਰਦਾਬਾਦ! ਐਸਐਚਓ ਸਮਰਾਲਾ ਮੁਰਦਾਬਾਦ! ਐਸਐਚਓ ਸਮਰਾਲਾ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਧੱਕਾਸ਼ਾਹੀ ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚਲੇਗੀ। ਧੱਕਾਸ਼ਾਹੀ ਐਸਐਚਓ ਸਮਰਾਲਾ ਮੁਰਦਾਬਾਦ!
ਨਹੀਂ ਚਲੇਗੀ।
ਕਰੋ ਸਿਆਪਾ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਐਸਐਚਓ ਸਮਰਾਲਾ ਮੁਰਦਾਬਾਦ! ਐਸਐਚਓ ਸਮਰਾਲਾ ਧੱਕਾਸ਼ਾਹੀ ਧੱਕਾਸ਼ਾਹੀ
ਮੁਰਦਾਬਾਦ! ਨਹੀਂ ਚਲੇਗੀ। ਨਹੀਂ ਚਲੇਗੀ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਅਮਿਤ ਮੌਦਗਿੱਲ ਜੀ, ਸਾਬਕਾ ਪੰਚ ਪਿੰਡ ਬਘੌਰ ਤੋਂ।
ਤੇ ਕੀ ਹੋਇਆ ਜੋ ਕਹਿੰਦੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਗਈ ਹੈ, ਕੀ ਮਾਮਲਾ ਹੈ?
ਦੇਖੋ ਜੀ, ਕੱਲ ਸ਼ਾਮ ਦੀ ਗੱਲ ਆ, ਕਰੀਬ 6 ਵਜੇ ਦੀ। ਮੈਂ ਤਾਂ ਬਾਹਰ ਗਿਆ ਸੀ, ਮੈਨੂੰ ਤਾਂ ਫੋਨ ਦੇ ਜ਼ਰੀਏ ਪਤਾ ਲੱਗਿਆ ਵੀ ਪਿੰਡ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਆ, ਕਿਉਂਕਿ ਇੱਕ ਸਾਡੇ ਬਹੁਤ ਹੀ ਧਾਰਮਿਕ ਸਥਾਨ ਨੇ, ਸਿੰਘਾਂ ਸ਼ਹੀਦਾਂ ਦੇ ਸਥਾਨ ਆ, ਉਸ ਸਥਾਨ ਦੇ ਉੱਤੇ ਜਿਹੜਾ ਮਾਸ ਚੜਾ ਦੇਣਾ ਇੱਕ ਬਹੁਤ ਹੀ ਨਿੰਦਣਪੂਰਵਕ ਉਹ ਆ। ਉਸ ਤੋਂ ਬਾਅਦ ਜਿਹੜਾ ਪੰਚਾਇਤ ਦੀ ਕੱਲ ਕੋਈ ਕਿਸੇ ਜ਼ਮੀਨ ਦੀ ਮਿਣਤੀ ਸੀਗੀ, ਪੰਚਾਇਤ ਮੈਂਬਰਾਂ ਮਿਣਤੀ ਦੇ ਵਿੱਚ ਸ਼ਾਮਲ ਸੀਗੇ। ਉੱਥੇ ਮਿਣਤੀ ਦੇ ਟਾਈਮ ਸਾਡਾ ਇੱਕ ਪਿੰਡ ਤੋਂ ਹੈਗਾ ਕਰੀਬ ਕਿਲੋਮੀਟਰ ਬਾਹਰ ਖੇਤਾਂ ਦੇ ਵਿੱਚ ਇੱਕ ਪੁਰਾਣਾ ਬੋਹੜ ਦਾ ਦਰਖਤ ਆ। ਉਹ ਬੋਹੜ ਦੇ ਦਰਖਤ ਦੇ ਵਿੱਚ ਇੱਕ ਗਲ ਕੱਟਿਆ ਹੋਇਆ ਸੀਗਾ। ਉਹ ਗਊ ਦਾ ਗਲ ਸੀਗਾ, ਜਿਸ ਮੁਤਾਬਕ ਦੱਸਿਆ ਪਿੰਡ ਦੇ ਲੋਕਾਂ ਨੇ ਵੀ ਦੱਸਿਆ, ਪੰਚਾਇਤ ਮੈਂਬਰਾਂ ਨੇ ਵੀ ਦੱਸਿਆ ਵੀ ਗਊ ਦੀ ਜਿਹੜੀ ਉੱਥੇ ਗਲ ਕੱਟ ਕੇ ਉਹਦੇ ਉੱਤੇ ਹੋਰ ਵੀ ਕਾਫੀ ਜਿਹੜਾ ਸਮਾਨ ਜਿਹੜਾ ਰੱਖਿਆ ਹੋਇਆ ਸੀ, ਜਿਸ ਤਰ੍ਹਾਂ ਵੀ ਕੋਈ ਕਿਸੇ ਨੇ ਕੋਈ ਟੂਣਾ ਮਾਣਾ ਜਾਂ ਕਰਦੇ ਨੇ ਪਿੰਡਾਂ ਦੇ ਵਿੱਚ ਹੈਗੇ ਨੇ ਲੋਕ, ਹਲੇ ਵੀ ਐਸੇ ਖਿਆਲਾਂ ਦੇ ਲੋਕ ਨੇ ਜਿਹੜੇ ਇਹ ਕੰਮਾਂ ਦੇ ਵਿੱਚ ਵਿਸ਼ਵਾਸ ਰੱਖਦੇ ਨੇ। ਪਰ ਇਹ ਜਿਹੜਾ ਮਸਲਾ ਬਹੁਤ ਗੰਭੀਰ ਹੈ, ਕਿਉਂਕਿ ਇਹਦੇ ਵਿੱਚ ਜਿਹੜੀ ਦੋ ਧਰਮ, ਸਿੱਖ ਧਰਮ ਨੂੰ ਤਾਂ ਜਿਵੇਂ ਠੇਸ ਪਹੁੰਚਾਈ ਓ ਆ, ਉਹਦੇ ਨਾਲ ਨਾਲ ਹਿੰਦੂ ਧਰਮ ਨੂੰ ਵੀ ਜਿਹੜੀ ਬਹੁਤ ਵੱਡੀ ਠੇਸ ਪਹੁੰਚਾਈ ਗਈ ਆ, ਕਿਉਂਕਿ ਗਲਾ ਕੱਟ ਕੇ ਗਊ ਦਾ ਉੱਥੇ ਰੱਖਿਆ ਗਿਆ, ਇਹ ਬਹੁਤ ਹੀ ਵੱਡੀ ਉਹ ਹੈ, ਕਿਉਂਕਿ ਸਨਾਤਨ ਧਰਮ ਦੇ ਵਿੱਚ ਜਿਹੜੇ ਆ ਗਊ ਆ, ਉਹਨੂੰ ਮਾਤਾ ਦਾ ਦਰਜਾ ਦਿੱਤਾ ਗਿਆ ਕਿ ਗਊ ਨੂੰ ਅਸੀਂ ਆਪਣੀ ਮਾਤਾ ਮੰਨਦੇ ਹਾਂ। ਪਰ ਅਸੀਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਹਾਂ ਵੀ ਇਹ ਜਿਹੜਾ ਮਸਲਾ ਹੈ, ਇਹਨੂੰ ਬਹੁਤ ਗੰਭੀਰਤਾ ਨਾਲ ਲਿਆ ਜਾਵੇ ਔਰ ਜੋ ਵੀ ਇਹਦਾ ਗੁਨਾਹਗਾਰ ਆ, ਉਹਨੂੰ ਸਖਤ ਤੋਂ ਸਖਤ ਆ ਜਿਹੜੀ ਸਜ਼ਾ ਦਿੱਤੀ ਜਾਵੇ।
ਪਤਾ ਲੱਗਿਆ ਵੀ ਕਿਸ ਨੇ ਕੀਤਾ ਜੀ ਇਹ?
ਦੇਖੋ, ਦੱਸਣ ਮੁਤਾਬਕ ਇੱਕ ਪਿੰਡ ਦਾ ਹੀ ਸ਼ਖਸ ਹੈ, ਜਿਹਨੂੰ ਰਾਤ ਪੁਲਿਸ ਨੇ ਲਿਆ ਕੇ ਥਾਣੇ ਦੇ ਵਿੱਚ ਲੈ ਕੇ ਵੀ ਆਏ ਸੀ। ਉਹਦੇ ਵੱਲੋਂ ਇੱਕ ਹੋਰ ਪਿੰਡ ਦੇ ਵਿਅਕਤੀ ਦਾ ਵੀ ਨਾਂ ਦਿੱਤਾ ਗਿਆ, ਪਰ ਪੁਲਿਸ ਨੇ ਅਨਨੋਨ ਉਹਦੇ ਉੱਤੇ ਪਰਚਾ ਦੇ ਕੇ ਕੋਈ ਜਿਹੜਾ ਇਹਨੂੰ ਕਿਸੇ ਕੰਢੇ ਵੱਟੇ ਨਹੀਂ ਲਾਇਆ। ਪਰ ਲੋਕਾਂ ਦੇ ਦੱਸਣ ਮੁਤਾਬਕ ਵੀ ਜਿਹੜੀ ਸਿੰਘਾਂ ਸ਼ਹੀਦਾਂ ਦੇ ਉੱਤੇ ਮਾਸ ਚੜਾਇਆ ਗਿਆ ਸੀ, ਉਹਦੇ ਵਿੱਚ ਜਰਦੇ ਦੀਆਂ ਪੁੜੀਆਂ, ਹੋਰ ਕਾਫੀ ਸਮਾਨ ਔਰ ਇੱਕ ਪੁੜੀ ਦੇ ਵਿੱਚ ਉਸ ਬੰਦੇ ਦੇ ਬੈਂਕ ਅਕਾਊਂਟ ਦੇ ਜਿਹੜੇ ਪੈਸੇ ਜਮ੍ਹਾਂ ਹੋਏ ਸੀ, ਉਹ ਖਾਤੇ ਨੰਬਰ ਵਗੈਰਾ ਵੀ ਜਿਹੜੇ ਆਇਡੈਂਟੀਫਾਈ ਹੋਏ ਨੇ। ਪਰ ਪ੍ਰਸ਼ਾਸਨ ਪਤਾ ਨਹੀਂ ਕਿਉਂ ਉਹਦੇ ਵਿੱਚ ਢਿੱਲ ਮੱਠ ਵਰਤ ਰਿਹਾ, ਕਿਉਂਕਿ ਇਹ ਬਹੁਤ ਵੱਡਾ ਜਿਹੜਾ ਇੱਕ ਮਸਲਾ ਹੈ।
ਧਾਰਮਿਕ ਭਾਵਨਾਵਾਂ ਠੇਸ ਦਾ ਮਾਮਲਾ ਹੈ।
ਬਹੁਤ ਵੱਡਾ।
ਜੇਕਰ ਅਣਪਛਾਤਿਆਂ ਤੇ ਕਾਰਵਾਈ ਹੋਵੇਗੀ, ਕੋਈ ਬਾਈ ਨੇਮ ਪਰਚਾ ਨਹੀਂ ਹੋਵੇਗਾ, ਤਾਂ ਅੱਗੇ ਤੋਂ ਕਿਸੇ ਹੋਰ ਵੀ ਧਾਰਮਿਕ ਮਾਮਲਾ ਤੇ ਕੋਈ
ਕਿਉਂਕਿ ਪਿੰਡ ਦੇ ਵਿੱਚ ਗੁਰੂ ਘਰ ਵੀ ਨੇ, ਮੰਦਿਰ ਵੀ ਹੈ, ਸ਼ਿਵ ਮੰਦਿਰ ਵੀ ਹੈ। ਜਿਹੜਾ ਬੰਦਾ ਅੱਜ ਇੱਥੇ ਬੜੀ ਜਿਹੜੀ ਉਹ ਕਰ ਸਕਦਾ, ਕੱਲ੍ਹ ਨੂੰ ਉਹ ਦੂਸਰੇ ਕਿਸੇ ਸਥਾਨ ਨੂੰ ਵੀ ਟਾਰਗੇਟ ਕਰ ਸਕਦਾ। ਇਸ ਲਈ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਇਹਨੂੰ ਠੰਡੇ ਬਸਤੇ ਦੇ ਵਿੱਚ ਨਾ ਪਾਇਆ ਜਾਵੇ, ਇਹਦੇ ਉੱਤੇ ਵੱਡਾ ਜਿਹੜਾ ਐਕਸ਼ਨ ਲਿਆ ਜਾਵੇ ਔਰ ਇਹਦੀ ਜਾਂਚ ਕੀਤੀ ਜਾਵੇ, ਇਹਦੇ ਪਿੱਛੇ ਬੰਦਾ ਕਿਹੜਾ, ਕਿਹਨਾਂ ਬੰਦਿਆਂ ਦਾ ਹੱਥ ਆ ਵੀ ਜਿਹੜਾ ਇਹ ਕਾਂਡ ਕਰਵਾਇਆ ਗਿਆ।
ਜੈ ਸ਼੍ਰੀ ਰਾਮ ਜੀ। ਬਾਬੇ,
ਹਾਂਜੀ।
ਬਹਿ ਜਾ, ਬਹਿ ਜਾ।
ਕੀ ਨਾਮ ਹੈ ਤੁਹਾਡਾ ਜੀ?
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਰਮਨ ਵਡੇਰਾ ਜੀ, ਮੈਂ ਸ਼ਿਵ ਸੈਨਾ ਯੂਥ ਦਾ ਪ੍ਰਧਾਨ ਹਾਂ ਜੀ। ਅੱਜ ਤਕਰੀਬਨ ਸਾਨੂੰ ਸਵੇਰੇ 11 ਕੁ ਵਜੇ ਅਮਿਤ ਮੋਦਗਿਲ ਜੀ ਦਾ ਫੋਨ ਆਇਆ ਕਿ ਭਾਈ ਸਾਡੇ ਪਿੰਡ ਗਊ ਹੱਤਿਆ ਹੋਈ ਆ ਜੀ। ਅਸੀਂ ਜਦੋਂ ਪਹੁੰਚੇ ਆ ਇੱਥੇ ਤੇ ਸਾਨੂੰ ਤਾਂ ਮਾਮਲਾ ਖੁਰਦ-ਬੁਰਦ ਕਰਨ ਦੀ ਉਹ ਗੱਲ ਜਾਪੀ ਆ। ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਇਸੇ ਲਈ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਜੀ, ਜਲਦੀ ਤੋਂ ਜਲਦੀ ਕਾਰਵਾਈ ਕਰੋ, ਚਾਹੇ ਮੀਂਹ ਆਵੇ, ਹਨੇਰੀ ਆਵੇ, ਅਸੀਂ ਇੱਥੇ ਹੀ ਬੈਠੇ ਆ ਜੀ।
ਪੂਰਾ ਜ਼ੋਰਾਂ ਦੇ ਮੀਂਹ ਪੈ ਰਿਹਾ ਹੈ।
ਭਾਈ, ਅਸੀਂ ਬੈਠੇ ਆ ਜੀ। ਹਿੰਦੂ ਧਰਮ ਦੀ ਬੇਅਦਬੀ ਹੋਈ ਆ, ਨਾਲ ਨਾਲ ਸਿੱਖ ਧਰਮ ਦੀ ਬੇਅਦਬੀ ਹੋਈ ਆ। ਕਿੰਨੀਆਂ ਕੁ ਬੇਅਦਬੀਆਂ ਕਰਾਈ ਜਾਈਏ? ਪੰਜਾਬ ਆ ਜੀ। ਜੇ ਅੱਜ ਇਹ ਇਹਨਾਂ ਨੇ ਨਾ ਕੋਈ ਚੱਜ ਨਾਲ ਸੁਣਵਾਈ ਕੀਤੀ ਤੇ ਕੱਲ੍ਹ ਨੂੰ ਇਸ ਤੋਂ ਵੱਡਾ ਸੰਘਰਸ਼ ਕਰਾਂਗੇ, ਦਿੱਲੀ ਹਾਈਵੇ ਜਾਮ ਕਰਾਂਗੇ, ਸਾਰਾ ਸ਼ਹਿਰ ਵੀ ਬੰਦ ਕਰਵਾਵਾਂਗੇ ਜੀ।
ਜਦੋਂ ਤੁਸੀਂ ਗੱਲ ਕੀਤੀ ਪੁਲਿਸ ਪ੍ਰਸ਼ਾਸਨ ਨਾਲ, ਕੋਈ ਠੋਸ ਜਵਾਬ?
ਕੋਈ ਕੁਝ ਵੀ ਨਹੀਂ ਜੀ, ਉਹ ਤਾਂ ਆਪਣੇ ਫੋਨਾਂ ਤੇ ਲੱਗੇ ਹੋਏ ਨੇ ਜੀ। ਆਪਾਂ ਕੀ ਕਿਸੇ ਨੂੰ ਕਹਿ ਸਕਦੇ ਆ ਜੀ? ਅਫਸਰ ਨੇ ਜੀ ਅੱਜ ਦੇ ਮੌਕੇ ਦੇ ਲਿਆਕਤ ਦੇ ਹਿਸਾਬ ਨਾਲ ਜੋ ਸਰਕਾਰਾਂ ਕਹਿ ਰਹੀਆਂ ਨੇ ਉਹੀ ਹੋ ਰਿਹਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਨੀਰਜ, ਸਿਹਾਲਾ ਪਿੰਡ ਜੀ।
ਸਮਰਾਲਾ ਪੁਲਿਸ ਸਟੇਸ਼ਨ ਦੇ ਬਾਹਰ ਧਰਨਾ ਲਗਾਇਆ, ਕੀ ਮਾਮਲਾ?
ਕੀ ਕਾਰਨ ਬਣੇ? ਮਾਮਲਾ ਜੀ ਦੇਖੋ, ਗਊ ਹੱਤਿਆ ਦਾ ਮਾਮਲਾ ਕੋਈ ਪਹਿਲਾਂ ਵੀ ਇਹ ਅੱਜ ਤੋਂ 2-3 ਮਹੀਨੇ ਪਹਿਲਾਂ ਜਿਹੜਾ ਆਪਣੇ ਪੌਦ ਦੇ ਪੁਲ ਤੇ ਗਊਆਂ, 20-22 ਗਊਆਂ ਮਾਰੀਆਂ ਸੀਗੀਆਂ, ਉਹਦੇ ਸੰਬੰਧ 'ਚ ਬੜਾ ਧਰਨਾ ਵੀ ਲੱਗਿਆ, ਪਰ ਅਸੀਂ ਫਿਰ ਵੀ ਪ੍ਰਸ਼ਾਸਨ ਦੀ ਗੱਲ ਮੰਨਦੇ ਹੋਏ, ਸਰਕਾਰ ਦੀ ਗੱਲ ਮੰਨਦੇ ਹੋਏ ਵੀ ਅੱਗੇ ਤੋਂ ਇਹ ਕੰਮ ਸਾਡੇ ਇਲਾਕੇ 'ਚ ਨਹੀਂ ਹੋਊਗਾ, ਵੀ ਮੁੜ ਕੇ ਅਸੀਂ ਇਹ ਧਰਨਾ ਨਹੀਂ ਲਾਵਾਂਗੇ, ਪਰ ਇਹ ਦੁਬਾਰਾ ਗਊ ਹੱਤਿਆ ਨਾ ਹੋਵੇ। ਮੁਜਰਮ ਵੀ ਫੜੇ ਗਏ, ਮੁੜ ਕੇ ਕੋਈ ਕਾਰਵਾਈ ਨਹੀਂ। ਫੇਰ ਡੇਢ ਮਹੀਨੇ ਬਾਅਦ, ਅੱਜ ਹੁਣ ਤੋਂ 15-20 ਦਿਨ ਪਹਿਲਾਂ, ਡੇਢ ਮਹੀਨੇ ਪਹਿਲਾਂ ਫੇਰ ਉਹੀ ਕੰਮ ਚੱਲਿਆ। ਅੱਜ ਜਿਹੜੀ ਰਾਤ ਦੀ ਗੱਲ ਹੈ, ਉਹ ਬੰਦੇ ਨੇ ਗਊ ਵੱਢ ਕੇ ਉਹਦਾ ਧੜ ਉੱਥੇ ਪਿਆ ਜਿੱਥੇ ਬਣਿਆ ਹੋਇਆ ਤੇ ਗਊ ਨੂੰ ਧੜ ਰੱਖ ਕੇ ਤੇ ਟੂਣਾ ਕਰਿਆ ਹੋਇਆ। ਉਸ ਬੰਦੇ ਨੂੰ ਪੁਲਿਸ ਅਰੈਸਟ ਕਰਕੇ ਲੈ ਗਈ ਆ, ਪਤਾ ਨਹੀਂ ਕਿਹੜੀ ਸ਼ਹਿ ਤੇ ਉਹ ਬੰਦਾ ਛੱਡਤਾ, ਉਹਤੇ ਕੋਈ ਕਾਰਵਾਈ ਨਹੀਂ ਕਰੀ ਗਈ। ਸਾਨੂੰ ਉਹ ਬੰਦਾ ਸਲਾਖਾਂ ਦੇ ਪਿੱਛੇ ਚਾਹੀਦਾ।
ਧਾਰਮਿਕ ਭਾਵਨਾਵਾਂ ਠੇਸ ਦਾ ਵੱਡਾ ਮਾਮਲਾ ਹੈ, ਉਹਨੂੰ ਛੱਡਿਆ ਕਿਉਂ ਗਿਆ?
ਛੱਡ, ਇਹ ਤਾਂ ਇਹਨਾਂ ਨੂੰ ਪੁੱਛਣ ਯੋਗ ਹੈ ਜੀ। ਅਸੀਂ ਬੈਠ ਕੇ ਗੱਲ ਕਰ ਰਹੇ ਹਾਂ ਵੀ ਉਹਨੂੰ ਅਰੈਸਟ ਕਰੋ ਜਾਂ ਗੱਲ ਕਰੋ, ਉਹ ਬੈਠ ਕੇ ਫੋਨਾਂ ਤੇ ਗੱਲ ਕਰ ਰਹੇ ਨੇ। ਜਾਂ ਅਸੀਂ ਹੁਣ ਇੱਥੇ ਆ ਕੇ ਬਹਿ ਗਏ ਤਾਂ ਗੱਡੀ ਭਜਾਈ ਆ। ਸਾਨੂੰ ਉਹ ਬੰਦਾ ਅੰਦਰ ਚਾਹੀਦਾ। ਜੇ ਉਹ ਛੁੱਟੂਗਾ, ਇਹ ਤੋਂ ਵੱਡਾ ਧਰਨਾ ਲੱਗੂਗਾ ਤਾਂ ਵੱਡੀ ਕਾਰਵਾਈ ਪਊਗੀ।
ਹੁਣ ਧਰਨਾ ਉਦੋਂ ਤੱਕ ਚੱਲਦਾ ਰਹੂਗਾ ਜੀ?
ਤੇ ਇਹ ਤਾਂ ਕੰਟੀਨਿਊ ਬੈਠਾਂਗੇ, ਚਾਹੇ ਮੀਂਹ ਆਵੇ, ਹਨੇਰੀ ਆਵੇ, ਪਰ ਸਾਨੂੰ ਉਹ ਬੰਦਾ ਅੰਦਰ ਚਾਹੀਦਾ। ਜੇ ਉਹਦੇ ਨਾਲ ਕੋਈ ਵੀ ਲਿਹਾਜ਼ ਪੁਲਿਸ ਨੇ ਕਰੀ ਤਾਂ ਵੱਡਾ ਜਿਹੜਾ ਇਲਜ਼ਾਮ ਹੈ, ਇਹ ਪੁਲਿਸ ਨੂੰ ਭੁਗਤਣਾ ਪੈਣਾ ਜੀ।
ਇਹ ਕੱਲ੍ਹ ਸ਼ਾਮ ਦੇ ਟਾਈਮ ਬਘੌਰ ਪਿੰਡ ਦੀ ਪੰਚਾਇਤ ਦਰਖਾਸਤ ਲੈ ਕੇ ਆਈ ਸੀ ਜੀ ਸਾਡੇ ਕੋਲ ਕਿ ਇੱਕ ਸਾਡੇ ਸੁਨਸਾਨ ਜਿੱਥੇ ਕਹਿ ਸਕਦੇ ਜਗ੍ਹਾ ਨੂੰ, ਉੱਥੇ ਦਰਖਤ ਆ ਟੋਭੇ ਦੇ ਕੋਲ, ਜਿੱਥੇ ਦਰਖਤ ਵਿੱਚੋਂ ਸੈਂਟਰ 'ਚ ਖੋਖਲਾ ਹੈ ਔਰ ਉਸ ਦੇ ਵਿੱਚ ਕਿਸੇ ਜਾਨਵਰ ਦਾ, ਮੱਝ ਦਾ ਕਹਿ ਸਕਦੇ ਆਪਾਂ, ਕਿਉਂਕਿ ਇੱਕ ਸਾਈਡ ਉਹਦੀ ਗਲੀ ਹੋਈ ਸੀ, ਕਾਫੀ ਪੁਰਾਣਾ ਪਿਆ ਸੀ ਤੇ ਉਹਦੀ ਕੰਪਲੇਂਟ ਆਈ ਸੀ। ਮੈਂ ਇਸ ਮੌਕੇ ਤੇ ਸਮੇਤ ਪੁਲਿਸ ਪਾਰਟੀ ਲੈ ਕੇ ਪਹੁੰਚਿਆ ਤੇ ਉਸ ਦੌਰਾਨ ਹੀ ਸਾਨੂੰ ਉੱਥੇ ਮੌਕੇ ਤੇ ਹੀ ਫੋਨ ਇਹਨਾਂ ਨੂੰ ਪੰਚਾਇਤ ਨੂੰ ਹੀ ਆਇਆ। ਇਹਨਾਂ ਦੇ ਇੱਕ ਬਾਬੇ ਸ਼ਹੀਦਾਂ ਦੀ ਜਗ੍ਹਾ ਜਿੱਥੇ ਸਵੇਰ ਸ਼ਾਮ ਧੂਪ ਬੱਤੀ ਕਰਦੇ, ਇਹਨਾਂ ਨੂੰ ਪੂਜਦੇ ਆ, ਤੇ ਉੱਥੇ ਜਦੋਂ ਸ਼ਾਮ ਦੇ ਟਾਈਮ ਜਦੋਂ ਜਿਹੜਾ ਪੁਜਾਰੀ ਆ ਉਹ ਲਾਈਟ ਜਗਾਉਣ ਗਿਆ ਤੇ ਉੱਥੇ ਸਮਾਧਾਂ ਦੇ ਨੇੜੇ ਉਹਨੂੰ ਲਿਫਾਫੇ ਦੇ ਵਿੱਚ ਉਹੀ ਮਾਸ ਪਿਆ ਮਿਲਿਆ ਤੇ ਮੌਕੇ ਤੇ ਜਾ ਕੇ ਅਸੀਂ ਉਹਨੂੰ ਆਇਡੈਂਟੀਫਾਈ ਕੀਤਾ ਤੇ ਜੋ ਵੀ ਬਣਦੀ ਰੈਲੇਵੈਂਟ ਸੈਕਸ਼ਨ ਲਗਾ ਕੇ ਅਸੀਂ ਇਹਨਾਂ ਦੇ ਬਿਆਨਾਂ ਤੇ FIR lodge ਕਰ ਦਿੱਤੀ ਹੈ।
ਸਰ, ਮੁੱਢਲੀ ਜਾਂਚ ਦੀ ਗੱਲ ਕਰੀਏ ਤਾਂ ਕੁਝ ਸਾਹਮਣੇ ਆਇਆ ਕਿ ਕਿਸ ਚੀਜ਼ ਦਾ ਸਿਰ ਸੀਗਾ ਜਾਂ ਮਾਸ ਕਿਸ ਚੀਜ਼ ਦਾ ਸੀ ਜਿਹੜਾ ਉੱਥੇ ਸੀਗਾ, ਗਾਂ ਦਾ, ਮੱਝ ਦਾ ਜਾਂ ਕਿਸੇ ਚੀਜ਼ ਦਾ?
ਇਹ ਅਸੀਂ ਇਹਨੂੰ ਮੱਝ ਦਾ ਹੀ ਕਹਿ ਸਕਦੇ ਹਾਂ। ਇਹ ਪਿੰਡ ਦੇ ਵੀ ਪੰਚਾਇਤ, ਇਹ ਵੀ ਇਹੀ ਬਿਆਨ ਦਿੱਤਾ ਸਾਨੂੰ ਇਹਨਾਂ ਨੇ, ਔਰ ਦੇਖਣ ਤੇ ਵੀ ਉਹਦਾ ਹੀ ਲੱਗ ਰਿਹਾ ਹੈ।
ਤੇ ਸਰ, ਕਿਹੜੀਆਂ ਧਾਰਾਵਾਂ ਤਹਿਤ ਤੁਸੀਂ ਮਾਮਲਾ ਦਰਜ ਕੀਤਾ, ਕੋਈ ਗ੍ਰਿਫਤਾਰੀ ਵਗੈਰਾ ਪਾਈ ਹੈ ਇਹਦੇ ਵਿੱਚ?
ਗ੍ਰਿਫਤਾਰੀ ਨਹੀਂ ਪਾਈ ਹੈ ਜੀ ਅਸੀਂ। ਹੈ ਜਗ੍ਹਾ ਉਹ ਸੁਨਸਾਨ ਏਰੀਆ ਦੇ ਵਿੱਚ ਮੰਦਿਰ ਆ ਤੇ ਜਿਹੜਾ ਦਰਖਤ ਦੇ ਵਿੱਚੋਂ ਇਨਸੀਡੈਂਟ ਹੋਇਆ, ਔਰ ਅਸੀਂ ਜੋ ਵੀ ਜਿੱਥੇ ਵੀ ਸਾਨੂੰ ਕੈਮਰੇ ਆਸੇ-ਪਾਸੇ ਮਿਲ ਰਿਹਾ, ਅਸੀਂ ਉਹਦੀ ਸਰਚ ਕਰ ਰਹੇ ਹਾਂ। ਰੈਲੇਵੈਂਟ ਸੈਕਸ਼ਨ ਜੋ ਬਣਦੇ ਅੰਡਰ ਜੋ ਵੀ ਐਕਟ ਨੇ ਉਹ ਲਗਾ ਕੇ ਅਸੀਂ FIR lodge ਕਰ ਦਿੱਤੀ ਹੈ।
ਬੇਅਦਬੀ ਦਾ ਵੱਡਾ ਮਾਮਲਾ ਬਣਦਾ ਜੀ, ਸਿੰਘ ਸ਼ਹੀਦਾਂ ਦੀ ਜਗ੍ਹਾ ਸਥਾਨ ਤੇ ਮਾਸ ਮਿਲਿਆ, ਤੇ ਕਿੰਨੀ ਜਲਦੀ ਇਹਦੇ ਵਿੱਚ ਕਾਰਵਾਈ ਕੀਤੀ ਜਾਊਗੀ?
ਬਿਲਕੁਲ, ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਜੀ, ਇਹਨੂੰ ਜਲਦ ਤੋਂ ਜਲਦ ਇਹਦੇ ਤੇ ਐਕਸ਼ਨ ਲਿਆ ਜਾਏਗਾ ਔਰ ਜਿਹੜੇ ਦੋਸ਼ੀ ਆ ਉਹ ਸਲਾਖਾਂ ਦੇ ਪਿੱਛੇ ਹੋਣਗੇ।